ਜ਼ਿਲ੍ਹਾ ਜ਼ਿਲੰਦਰ ਦੀਆਂ ਦੀਨੋਂ ਦੇ ਸ਼ਹਿਰ ਨੂਰ ਮਹਿਲ ਦੇ ਚੀਮਾ ਗੇਟ ਦੇ ਕੋਲ ਸਥਿਤ ਇੱਕ ਐਕਟਿਵ ਸਵਾਰ ਨੂੰ ਤੇਜ਼ਧਰ ਹਥਿਆਰਾਂ ਨਾਲ ਵੱਢਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਚਰਨਜੀਤ ਵਾਸੀ ਗੁਮਟਾਲੀ ਨੇ ਦੱਸਿਆ ਮੇਰਾ ਲੜਕਾ ਬ੍ਰਿੰਦਰ ਕੁਮਾਰ ਜੋ ਕਿ ਨੂਰ ਮਹਿਲ ਵਿੱਚ ਡਰਾਈਵਰੀ ਦਾ ਕੰਮ ਕਰਦਾ ਹੈ ਉਹ ਨੂਰ ਮਹਿਲ ਨੂੰ ਆ ਰਿਹਾ ਸੀ ਤਾਂ ਚੀਮਾ ਗੇਟ ਦੇ ਕੋਲ 20 ਤੋਂ 25ਨ ਪਛਾਤੇ ਲੋਕਾਂ ਨੇ ਉਸ ਉੱਪਰ ਤੇਜ਼ਧਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਨਪਛਾਤੇ ਲੋਕ ਉਸ ਨੂੰ ਮਰਿਆ ਸਮਝ ਕੇ ਉਸ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਗਏ ਰਾਗੀਰਾ ਨੇ ਉਸ ਦੀ ਪਛਾਣ ਕਰਕੇ ਉਸ ਦੇ ਘਰ ਦੱਸਿਆ ਬਰਿੰਦਰ ਕੁਮਾਰ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਸਿਵਲ ਹਸਪਤਲ ਵਿੱਚ ਦਾਖਲ ਕਰਵਾਇਆ ਨੂਰ ਮਹਿਲ ਸਿਵਲ ਹਸਪਤਲ ਦੇ ਡਾਕਟਰਾਂ ਮੁੰਡੇ ਦੀ ਸਹਾਇਤਾ ਦੇ ਉਪਰੰਤ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਲ ਜਲੰਧਰ ਰੈਫਰ ਕਰ ਦਿੱਤਾ ਜਾਂਚ ਅਧਿਕਾਰੀ ਸਬ ਇੰਸਪੈਕਟਰ ਜਸਵਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਦਿਨ ਦਿਹਾੜੇ ਇਹੋ ਜਿਹੀ ਵਰਦਾਤਾ ਕਿਤੇ ਨਾ ਕਿਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਇੱਕ ਸਵਾਲੀਆਂ ਨਿਸ਼ਾਨ ਜ਼ਰੂਰ ਦਰਸਾ ਰਹੀ ਹੈ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਦੋਸ਼ੀਆਂ ਨੂੰ ਫੜ ਸਕੇਗੀ ਅਤੇ ਪੀੜਤ ਪਰਿਵਾਰ ਨੂੰ ਇਨਸਾਫ ਦਵੇਗੀ ਨੂਰਮੈਲ ਤੋਂ ਪੱਤਰਕਾਰ ਮੋਇਤ ਸ਼ਰਮਾ ਦੀ ਰਿਪੋਰਟ ਕੀ ਨਾਮ ਜੀ ਆਪਣਾ ਮੇਰਾ ਬਲੋਤ ਸਿੰਘ ਨਾਜੀ ਪਿੰਡ ਕਮਟਾਲੀਆ ਮੇਰਾ ਤੇ ਅੱਜ ਕੀ ਗੱਲ ਹੋਈ ਹੈ ਜਿਹੜੀ ਇਹ ਏ ਜੀਮੇ ਵਾਲੇ ਗੇਟ ਦੇ ਉੱਤੇ ਜੀਮੇ ਵਾਲੇ ਗੇਟ ਤੇ ਜਿਹੜਾ ਸਾਡੇ ਪਿੰਡ ਦਾ ਮੁੰਡਾ ਮੰਗਾ ਆ ਜੀ ਚਿੱਟਾ ਭੇਜਦਾ ਉਹ ਤੇ ਪਲੱਸ ਮੇਰੀ ਕੁੜੀ ਨੂੰ ਕਹਿੰਦਾ ਮੇ ਨਾਲ ਫਰੈਂਡਸ਼ਿਪ ਕਰ ਮਲ ਸ਼ਲਯਮ ਕਹਿੰਦਾ ਸ਼ਲਯਮ ਕਹਿੰਦਾ ਔਰ ਨਹੀਂ ਤਾਂ ਮੈਂ ਤੇਰੇ ਪੇਣ ਨੂੰ ਵੀ ਬੜ ਦੇਣਾ ਤੇਰੇ ਬ੍ਰਦਰ ਨੂੰ ਬੜ ਦੇਣਾ ਮਾਰ ਦੇਣਾ ਅੱਛਾ ਮਲੋ ਉਹ ਸਰ ਇਹ ਮੇਰਾ ਬ੍ਰਦਰ ਆ ਜਿਹਨੇ ਸੱਟਾਂ ਲਗੀਆਂ ਨਾ ਬ੍ਰਦਰ ਆ ਮੇਰਾ ਉਸ ਰੰਜਿਸ਼ ਦੇ ਵਿੱਚ ਵੱਡਿਆ ਹਾਂਜੀ ਅਹੀਂ ਘਰੇ ਸਮਝਾਉਣ ਗਿਆ ਸੀ ਇਹਨਾਂ ਨੂੰ ਵੀ ਤਿੰਨ ਬੱਚੇ ਨੂੰ ਆਪਣੇ ਵਿੱਚ ਸਮਝਾਉ ਉਹ ਠੀਕ ਹੈ ਜੀ ਇਦਾਂ ਨਾ ਕਰੇ ਸਹੀ ਨਹੀਂ ਲੱਗਦਾ ਇੱਕ ਪਿੰਡ ਚ ਰਹਿਨੇ ਵੀ ਠੀਕ ਨਹੀਂ ਲੱਗਦਾ ਇਦਾਂ ਲੇਕਿਨ ਸਮਝਿਆ ਨਹੀਂ ਇਹ ਨਸ਼ਾ ਵੇਚਦਾ ਚਿੱਟਾ ਵੇਚਦਾ ਚਿੱਟਾ ਪੀ ਪੂ ਕੇ ਫੇਮ ਬ੍ਰਦਰ ਦੇ ਮੇਰੇ ਦੇ ਸੱਟਾ ਮਾਰਦੀ ਆ ਜਿਆਦਾ ਮਾਰੀ ਸੱਟ ਸਾਡੇ ਤੁਸੀਂ ਇਸ ਸਬੰਧ ਵਿੱਚ ਕਦੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਸ਼ਿਕਾਇਤ ਬਹੁਤ ਹੁੰਦੀ ਕੋਈ ਪੁਲਿਸ ਸ਼ਿਕਾਇਤ ਕੋਈ ਨਹੀਂ ਕਰਦੀ ਸੋਣਾ ਹੀ ਨਹੀਂ ਰਹਾ ਕੋਈ ਜਾਨ ਕੋਲੋਂ ਪੰਜਾਬ ਪੁਲਿਸ ਵੱਲੋਂ ਕੋਈ ਵੀ ਉਹ ਘਰਾਂ ਦੇ ਸਾਹਮਣੇ ਦਿਖਵਾ ਬ੍ਰਦਰ ਵੱਡਿਆ ਪਿਆ ਤੇ ਇਹ ਕਿੰਨੀ ਕਿ ਇੰਜਰੀ ਹੋਈ ਹੈ ਇੰਜਰੀ ਕਾਫੀ ਆ ਜੀ ਚਾਰ ਤਾਂ ਸਿਰ ਤੇ ਹੀ ਆ ਜੀ ਟੱਕ ਡੂੰਗੇ ਆ ਠੀਕ ਆ ਬਾਕੀ ਕੁਈ ਦੇ ਵੀ ਆ ਹਵਾਵਾਂ ਚੀਚੀ ਨੋਤੀਤੀ ਤੋਂ ਨਾਲ ਹੀ ਕੁਗਲ ਬੜਤੀ ਉਹ ਕੱਲਾ ਸੀਗਾ ਤੇ ਨਾਲ ਸੀਗਾ ਜੀ ਬਹੁਤ 15 20 ਜਣੇ ਸੀ ਮੈਂ ਕਿਸੀ ਹਾਂਜੀ ਇਹਨਾਂ ਤੇ ਤਿੰਨ ਜਣੇ ਪਛਾਣੇ ਉਹਨੇ ਮੰਗਾ ਇੱਕ ਇੱਕ ਰਵੀ ਇੱਕ ਸਚਨ ਕਰਕੇ ਆ ਮੁੰਡਾ ਇਹ ਹੈ ਕਿਹੜੇ ਪਿੰਡ ਤੋਂ ਕਮਟਾਲੀ ਦੇ ਆ ਜੀ ਸਾਡਾ ਪਿੰਡ ਵੀ ਕਮਟਾਲੀ ਹੈ ਇਹ ਸਾਰੇ ਕਮਟਾਲੀ ਦੇ ਆ ਕਮਟਾਲੀ ਦੇ ਆ ਤਿੰਨ ਜਣੇ ਹਾਂਜੀ ਬਾਕੀ ਹੋਰ ਬਾਹਰੋਂ ਹੁਣ ਮੰਗ ਕੀ ਕਰਦੇ ਹੋ ਮਾਨ ਪ੍ਰਸ਼ਾਸਨ ਤੋਂ ਕਰਦੇ ਜਿੱਦਾਂ ਉਹਨੇ ਸੱਤ ਮਾਰੀ ਆ ਉਸ ਦਾ ਹਿਸਾਬ ਨਾਲ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਦ ਕਿ ਨਸ਼ਾ ਵੇਚਦਾ ਜੀ ਉਹ ਨਾਮ ਕੀ ਕਰਦਾ ਦਸਵਿੰਦਰਪਾਲ ਸਾਹੂ ਪੇਡਰ ਹੈ ਅੱਜ ਤੁਸੀਂ ਨੂਰਮੈਲ ਸਿਮਿਲਰ ਹਸਪੀਟਲ ਆਏ ਹੋ ਕੀ ਕਾਰਨ ਬਣਿਆ ਜੀ ਇਹਦੇ ਵਿੱਚ ਸਾਰੇ ਇਦਾਂ ਸੀਗਾ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜੀ ਫੋਨ ਆਇਆ ਸੀ ਮੁਰਛੀ ਨੂੰ ਮੁਰਛੀ ਨੇ ਸਾਨੂੰ ਜੱਟ ਦਿੱਤੀ ਹੈ ਵੀ ਚੀਮਾ ਚੌਕ ਦੇ ਵਿੱਚ ਨਾ ਲੜਾਈ ਹੋ ਗਈ ਆ ਜੀ ਅਸੀਂ ਉਸੇ ਵੇਲੇ ਤੁਰੰਤ ਕਾਰਵਾਈ ਕਰਦੇ ਹੋਏ ਚੀਮਾ ਚੌਕ ਪਹੁੰਚੇ ਹਾਂ ਜਿੱਥੇ ਇਹਨਾਂ ਦੇ ਕੋਈ ਪਰਿਵਾਰਕ ਮਗਰੋਂ ਆਏ ਆ ਇਹਨਾਂ ਨੇ ਉਹ ਬੱਚ ਨੂੰ ਮੁੰਡੇ ਨੂੰ ਤਾਂ ਲੈ ਤਾਂ ਦਾਖਲ ਕਰਾਤਾ ਇੱਥੇ ਲੈ ਆ ਕੇ ਮੋਕੇ ਤੇ ਹੀ ਪਹੁੰਚ ਕੇ ਫੋਟੋ ਹਟੂ ਖਿੱਚੀ ਆ ਸੀ ਤੇ ਐਕਟਿਵ ਜਿਹੜੀ ਇਹਦੀ ਸੀਗੀ ਇਹ ਅਸੀਂ ਉਹ ਟਕਾੜੇ ਉੱਤੇ ਲਾਈ ਆ ਵੀ ਚਲੋ ਕੋਈ ਲੈ ਨਾ ਜਾਵੇ ਹੋਰ ਕੋਈ ਜੀ ਮੁੜ ਕੇ ਅਸੀਂ ਇੱਥੇ ਹਸਪਤਾਲ ਪਹੁੰਚੇ ਆ ਹਸਪਤਾਲ ਅਹੀਂ ਆ ਕੇ ਡਾਕਟਰ ਸਾਹਿਬ ਤੋਂ ਇਹਨਾਂ ਲਖਾਇਆ ਵੀ ਜਿਹਦੇ ਸੱਟਾਂ ਉੱਤੇ ਲੱਗੀਆਂ ਆ ਡਾਕਟਰ ਸਾਹਿਬ ਆਪਣਾ ਉਹ ਰਿਟਰਨ ਕਾਰਵਾਈ ਕਰਦੇ ਸੀਗੇ ਤੇ ਫੇ ਮੈਂ ਇਹਨਾਂ ਨੂੰ ਪੇਸ਼ ਨੂੰ ਦੇਖਿਆ ਮੁੰਡੇ ਨੂੰ ਬ੍ਰਿੰਦਰ ਕੁਮਾਰ ਨੂੰ ਦੇਖਿਆ ਤੇ ਇਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ ਸਿਰ ਤੇ ਵੀ ਸੱਟਾਂ ਲੱਗੀਆਂ ਨੇ ਨੱਤਾਂ ਬਾਹਾਂ ਤੇ ਵੀ ਲੱਗੀਆਂ ਆ ਬਹੁਤ ਸੀਵੀਅਰ ਹੈ ਇਹ ਤੇ ਹੁਣਾ ਡਾਕਟਰ ਸਾਹਿਬ ਦੇ ਕੋਲ ਅਸੀਂ ਬਿਆਨ ਅੱਜ ਖੰਡ ਫੈਕਟਰੀ ਲਿਖਣ ਦੀ ਮਿਕਸ ਹੋਈ ਹੈ ਜੀ ਇਹ ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਇਹਨਾਂ ਨੂੰ ਪਹਿਲਾਂ ਹੀ ਰੈਫਰ ਕਰ ਚੁੱਕੇ ਹਾਂ ਠੀਕ ਹੈ ਜਲੰਧਾ ਠੀਕ ਹੈ ਨਾ ਜੀ ਬਸ ਉਸ ਤੋਂ ਬਾਅਦ ਫਿਰ ਅਸੀਂ ਹੁਣ ਆਪਣੀ ਕਾਰਜ ਮੁਕਾ ਲਈ ਹੈ ਅੱਗੇ ਜਿਹੜੀ ਅਸੀਂ ਇਹਨਾਂ ਦੇ ਕੋਈ ਮਾਰਕੋਟ ਵਾਲੇ ਬੰਦੇ ਹੈਗੇ ਆ ਉਹ ਹੀ ਪੁਸ਼ਨੀਸ਼ ਕਰਕੇ ਕੋਈ ਨਾਂ ਕਲੀਅਰ ਹੋਏ ਤਾਂ ਨਾਂ ਵੀ ਕਲੀਅਰ ਕਰਾਂਗੇ ਅਸੀਂ ਉਹ ਬੰਦੇ ਪੜਾਂਗੇ ਕਿ ਮਟਾਲੀ ਵਾਲੇ ਜਿਹੜੇ ਹੈਗੇ ਆ ਜੀ ਠੀਕ ਹੈ ਨਾ ਇਹ ਗੱਲ ਸਰ ਵਾੜ ਟੁੱਕ ਕਰਨ ਦਾ ਦੱਸਿਆ ਕੋਈ ਕੀ ਕਰਨ ਪਰ ਟੁੱਕ ਕੰਸਾ ਜਿਹੜਾ ਹੈ ਇਹਨਾਂ ਦਾ ਹੁਣੇ ਦੇ ਦੋ ਗਾਂ ਜਿੱਦਾਂ ਉਥੋਂ ਸਿਵਲਰ ਕੋਲ ਕੋ ਬਿਆਨ ਲਿਖਾ ਗਿਆ ਆਪਣਾ ਅੱਛਾ ਜੀ ਉਹਦੇ ਵਿੱਚ ਕਲੀਅਰ ਹੋ ਜਾਊਗਾ ਕਿ ਕਿਹੜੇ ਕਿਹੜੇ ਇਤਿਹਾਸ ਸੀ ਜਾਂ ਕਿਹੜੇ ਜਿਹੜੇ ਬੰਦੇ ਸੀ ਠੀਕ ਹੈ ਠੀਕ ਹੈ ਸਰ ਇੱਕ ਸ੍ਰੀਮਾਨ ਜੀ ਇਹ ਵੀ ਜਿੱਦਾਂ ਹੁਣ ਇਹ ਆ ਰਿਹਾ ਵੀ ਇਹ ਨਸ਼ਾ ਵੇਚਦੇ ਆ ਤੇ ਉਹਦੇ ਲਈ ਹੁਣ ਕੀ ਕਰ ਰਿਹਾ ਕੁਝ ਬਸਾ ਸਕਦਾ ਉਹ ਸਿੰਪਲ ਵਾਚਨ ਤੋਂ ਅੱਗੇ ਆਪਾਂ ਗੋਲ ਤਾਂ ਤਾਂ ਸੁਪਰ ਐਪਲੀਕੇਸ਼ਨ ਚਲਾਨੀ ਆ ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ ਕਿ ਜਿਹੜਾ ਆਪਾਂ ਇਹ ਜਾ ਚਲਾ ਆਇਆ ਇਹਦੇ ਵਿੱਚ ਆਪਾਂ ਕਾਫੀ ਬੰਦੇ ਵੱੜਦੇ ਵੀ ਆ ਸਾਰਾ ਹੁਣ ਇੰਦਾ ਵੀ ਪੁਲਿਸ ਦੇ ਵਿੱਚ ਜਿਹੜੇ ਅਫਸਰ ਜੋ ਵੀ ਹੁਕਮ ਕਰਦੇ ਆਪਾਂ ਉਹ ਸਾਰੇ ਆਪਾਂ ਉਹਨਾਂ ਦੀ ਪਾਲਣਾ ਕਰਦੇ ਤੇ ਜਿਹੜੇ ਜਿਹੜੇ ਹਲੇ ਨਹੀਂ ਵੀ ਵੇਚਣ ਵਾਲਦੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੇ ਵੀ ਸਾਰੇ ਅਸੀਂ ਪਿੰਡ-ਪਿੰਡ ਜਾ ਕੇ ਅਸੀਂ ਸਾਰਿਆਂ ਨੂੰ ਆਪਣੇ ਜਿੱਦਾਂ ਵੀ ਕੋਈ ਮੀਟਿੰਗ ਕਰ ਲਈ ਜਾਂ ਸਰਪੰਚਾਂ ਨਾਲ ਆਪਾਂ ਤਾਲਮੇਲ ਕਰ ਲੈਂਦੇ ਆ ਉਹਨਾਂ ਮੁਤਾਬਕ ਲਈ ਇਹਨਾਂ ਨੂੰ ਥੋੜਾ ਜਿਆਦਾ ਆਪਣੇ ਦੋਸਤ ਤੇ ਦੂਜੇ ਵਾਂਗ ਠੀਕ ਹੈ ਨਾ ਜੀ

ਨਿਰੰਤਰ ਤੁਸੀਂ ਰੈਫਰ ਕਰੋ ਜੀ ਮਨੋ ਕਿਹਦਾ ਸਾਡੇ ਕੀ ਸਿਹਤ ਇੰਨੀ ਠੀਕ ਵੀ ਨਹੀਂ ਹੈ ਹਾਂਜੀ ਅੰਦਰ ਅੰਦਰੂਨੀ ਸੱਟਾਂ ਕੁਝ ਹੋ ਸਕਦੀਆਂ ਨੇ ਉਹ ਅੱਗੇ ਇਨਵੈਸਟੀਗੇਸ਼ਨਸ ਹੋਣੀਆਂ ਉੱਤੋਂ ਪਤਾ ਲੱਗੇਗਾ